ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ ਵੀ ਦੇਖਿਓ, ਜਦੋਂ ਇਨਸਾਨ ਅਰਦਾਸ ਕਰਦਾ ਹੈ ਨਾ, ਦਿਲੋਂ ਅਰਦਾਸ ਕਰਦਾ, ਪੂਰੀ ਕਿੱਦਾਂ ਹੁੰਦੀ ਹੈ। ਭੈਣ ਦਾ ਪਿੰਡ ਹੈਗਾ ਆ ਅਮਰਾਲੀ, ਜ਼ਿਲ੍ਹਾ ਰੋਪੜ, ਤੇ ਤੇਜਪ੍ਰੀਤ ਕੌਰ ਭੈਣ ਦਾ ਨਾਮ ਆ ਤੇ ਭੈਣ ਦੀ ਬੇਟੀ ਦਾ ਨਾਮ ਆ ਕਿਰਤ ਕੌਰ। ਭੈਣ ਨੇ ਦੱਸਿਆ ਮੈਨੂੰ, ਭੈਣ ਕਹਿੰਦੀ ਵੀ ਇਦਾਂ ਹੋਇਆ ਵੀ ਘਰ 'ਚ ਆਪਣੇ ਜਿੱਦਾਂ ਸਪੰਜ ਨਹੀਂ ਪਈ ਹੁੰਦੀ, ਜਿੱਦਾਂ ਸਿਰਹਾਣਿਆਂ ਦੇ ਵਿੱਚੋਂ ਜਿਹੜੀ ਨਿਕਲੀ ਹੁੰਦੀ ਹੈ ਜਾਂ ਸੋਫਿਆਂ ਸਾਫਿਆਂ 'ਚੋਂ। ਭੈਣ ਕਹਿੰਦੀ ਮੇਰੀ ਬੇਟੀ ਛੋਟੀ ਸੀ ਤੇ ਹੋਇਆ ਇਦਾਂ ਵੀ ਉਹਨੇ ਨਾ ਉਹ ਸਪੰਜ ਕੁਛ ਤੇ ਮੂੰਹ ਵਿੱਚ ਪਾ ਲਈ ਤੇ ਕੁਛ ਨੱਕ ਵਿੱਚ ਲੰਘਾ ਲਈ ਤੇ ਉਹ ਰੋਣ ਲੱਗ ਪਈ। ਤੇ ਮੈਨੂੰ ਜਦੋਂ ਮਤਲਬ ਪਤਾ ਲੱਗਾ ਤੇ ਮੈਂ ਜਿੰਨੀ ਕੁ ਸੀਗੀ ਤੇ ਮੈਂ ਉਹ ਕੱਢ ਦਿੱਤੀ, ਮੈਂ ਆਪਣੇ ਹਿਸਾਬ ਨਾਲ ਵੀ ਸਾਰੀ ਕੱਢ ਦਿੱਤੀ ਆ। ਤੇ ਇਦੂੰ ਬਾਅਦ ਚ ਕੀ ਹੋਇਆ ਵੀ ਜਦੋਂ ਕੁਛ ਕੁ ਮਹੀਨੇ ਲੰਘੇ ਆ ਵੀ ਬੇਟੀ ਜਿਹੜੀ ਬਿਮਾਰ ਰਹਿਣ ਲੱਗ ਪਈ, ਉਹਦੇ ਨਾ ਨੱਕ ਵਿੱਚੋਂ ਬਲੱਡ ਆਉਣ ਲੱਗ ਪਿਆ। ਉਹ ਜਿੱਦਾਂ ਸਪੰਜ ਅੰਦਰ ਹੀ ਰਹਿ ਗਈ, ਨੱਕ ਦੇ ਵਿੱਚ ਹੀ ਰਹਿ ਗਈ। ਤੇ ਭੈਣ ਕਹਿੰਦੀ ਜਦੋਂ ਬੇਟੀ ਬਿਮਾਰ ਹੋ ਗਈ ਹੈ ਨਾ, ਤੇ ਅਸੀਂ ਜਿੱਦਾਂ ਕਦੇ ਕਿਸੇ ਡਾਕਟਰ ਤੋਂ ਦਵਾਈ ਲੈ, ਕਦੇ ਕਿਸੇ ਡਾਕਟਰ ਤੋਂ ਦਵਾਈ ਲੈ, ਤੇ ਬੇਟੀ ਦਿਨੋਂ ਦਿਨ ਕਮਜ਼ੋਰ ਹੋਈ ਜਾਵੇ। ਤੇ ਭੈਣ ਦੇ ਦੱਸਣ ਮੁਤਾਬਕ ਭੈਣ ਕਹਿੰਦੀ ਵੀ ਅਸੀਂ ਨਾ PGI ਚਲੇ ਗਏ ਤੇ ਜਦੋਂ PGI ਗਏ ਆ, ਬੇਟੀ ਜ਼ਿਆਦਾ ਤੰਗ ਸੀਗੀ ਤੇ ਉੱਥੇ ਜਾ ਕੇ ਜਿੱਦਾਂ ਮੈਂ ਡਾਕਟਰਾਂ ਨੂੰ ਜਦੋਂ ਦਿਖਾ ਲਿਆ ਤੇ ਉਹ ਕਹਿੰਦੇ 75,000 ਰੁਪਈਆ ਤੁਹਾਨੂੰ ਜਮ੍ਹਾਂ ਕਰਾਉਣਾ ਪੈਣਾ ਤੇ ਇਹ ਕੁੜੀ ਦਾ ਜਿੱਦਾਂ ਮਤਲਬ ਆਪਰੇਟ ਹੋਣਾ, ਮਤਲਬ ਉਹਨਾਂ ਨੇ ਆਪਣੇ ਤਰੀਕੇ ਨਾਲ ਕੱਢਣਾ ਹੋਊਗਾ, ਜਿੱਦਾਂ ਉਹ ਜਿਹੜਾ ਸਪੰਜ ਸੀ। ਤੇ ਭੈਣ ਕਹਿੰਦੀ ਹੋਇਆ ਇਦਾਂ ਵੀ ਮੈਂ ਉਹਨਾਂ ਤੋਂ ਟਾਈਮ ਲੈ ਲਿਆ ਵੀ ਮੈਂ ਕੱਲ੍ਹ ਨੂੰ ਆਊਂਗੀ, ਕਿਉਂਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ ਤੇ ਘਰਾਂ ਦੀਆਂ ਚਲੋ ਲੱਖ ਮਜਬੂਰੀਆਂ। ਤੇ ਭੈਣ ਕਹਿੰਦੀ ਵੀ ਹੋਇਆ ਇਦਾਂ ਵੀ ਜਦੋਂ ਮੈਂ ਨਾ ਘਰ ਆਈ ਆਂ ਤੇ ਘਰ ਆਣ ਕੇ ਮੈਂ ਬਾਬਾ ਜੀ ਦੇ ਅੱਗੇ ਬੈਠ ਗਈ ਆਂ ਤੇ ਜੋਤ ਬਾਲ ਲਈ ਆ ਤੇ ਧੀ ਨੂੰ ਨਾਲ ਬਿਠਾ ਲਿਆ। ਮੈਂ ਅਰਦਾਸ ਬੇਨਤੀਆਂ ਕਰਨ ਲੱਗ ਪਈ ਤੇ ਰੋਣ ਲੱਗ ਪਈ ਉੱਚੀ ਉੱਚੀ, ਬਾਬਾ ਜੀ ਵੀ ਸਾਡੇ ਤੋਂ ਤਾਂ ਪੈਸੇ ਵੀ ਹੈ ਨਹੀਂ ਗੇ ਤੇ ਇਹ ਵਿਚਾਰੀ ਰੀਣ ਭਰ ਧੀ ਆ ਮੇਰੀ ਤੇ ਇਹ ਦੁੱਖ ਵਿੱਚੋਂ ਗੁਜ਼ਰ ਰਹੀ ਆ ਤੇ ਮੈਂ ਚਾਹੁੰਦੀ ਆ ਵੀ ਇਹ ਠੀਕ ਵੀ ਹੋ ਜਾਵੇ, ਪਰ ਮੇਰੇ ਤੋਂ ਮਾਇਆ ਹੈ ਨਹੀਂ ਕੋਈ, ਕਿਰਪਾ ਕਰੋ ਜੀ। ਕਹਿੰਦੀ ਮੈਂ ਏਦਾਂ ਰੋਈ ਜਾਵਾਂ, ਉੱਚੀ ਉੱਚੀ ਰੋਈ ਜਾਵਾਂ, ਹੰਝੂਆਂ ਨਾਲ ਮੈਂ ਐਨ ਭਿੱਜੀ ਪਈ ਆ। ਤੇ ਬੇਟੀ ਮੇਰੀ ਕਹਿੰਦੀ ਮੇਰੇ ਮੂੰਹ ਵੱਲ ਦੇਖੀ ਜਾਂਦੀ ਆ ਤੇ ਮੈਨੂੰ ਚੁੱਪ ਕਰਾਈ ਜਾਂਦੀ ਆ। ਤੇ ਭੈਣ ਕਹਿੰਦੀ ਹੋਇਆ ਇਦਾਂ ਵੀ ਅਰਦਾਸ ਕਰਦੇ ਕਰਦੇ ਨਾ, ਬਾਬਾ ਜੀ ਨਾਲ ਗੱਲਾਂ ਕਰਦੇ ਕਰਦੇ ਭੈਣ ਕਹਿੰਦੀ ਮੇਰੀ ਬੇਟੀ ਨੂੰ ਜ਼ੋਰ ਦੀ ਨਾਲ ਛਿੱਕ ਆਈ ਆ। ਤੇ ਜਦੋਂ ਛਿੱਕ ਆਈ ਆ ਤੇ ਉਹ ਕਹਿੰਦੀ ਸਾਰੀ ਸਪੰਜ ਜਿਹੜੀ ਸੀਗੀ, ਜਿੰਨੀ ਕੁ ਫਸੀ ਸੀ, ਉਹ ਸਾਰੀ ਬਾਹਰ ਆ ਗਈ। ਤੇ ਇਸ ਵੇਲੇ ਉਹ ਧੀ ਜਿਹੜੀ ਆ ਬਿਲਕੁਲ ਠੀਕ ਆ, ਮਤਲਬ ਆਪਰੇਸ਼ਨ ਵੀ ਨਹੀਂ ਕਰਾਉਣਾ ਪਿਆ। ਦੇਖੋ, ਜਦੋਂ ਬਾਬਾ ਜੀ ਅਰਦਾਸ ਸੁਣਦੇ ਆ ਨਾ, ਅਰਦਾਸ ਤੋਂ ਵੱਡੀ ਤਾਕਤ ਸਾਡੇ ਕੋਲ ਕੋਈ ਹੈ ਨਹੀਂ ਗੀ। ਸਭ ਤੋਂ ਵੱਡੀ ਅਰਦਾਸ ਆ। ਜਦੋਂ ਵੀ ਕੋਈ ਬਿਪਤਾ ਆਉਂਦੀ ਹੁੰਦੀ ਜਾਂ ਡੋਲ ਜਾਂਦੇ ਹੁੰਦੇ, ਅਰਦਾਸ ਕਰਿਆ ਕਰੋ। ਇਸ ਭੈਣ ਵਾਂਗੂ ਫਿਰ ਸੁਣੀ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ।